ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਸਵਾਗਤ ਕਰਦੇ ਹਾਂ। ਤਾਂ ਆਪਾਂ ਅੱਜ ਟਰੈਕਟਰ ਦਾ ਸਟੀਅਰਿੰਗ ਪਾਉਣ ਜਾਣਾ, ਬਣੇ ਰਹੋ ਬਲੌਗ ਦੇ ਨਾਲ। ਤੁਹਾਨੂੰ ਦਿਖਾਉਂਦੇ ਆ ਮਿਸਤਰੀ ਦੀ ਵਰਕਸ਼ਾਪ 'ਤੇ ਜਾ ਕੇ ਵੀ ਸਟੀਅਰਿੰਗ ਆਪਣਾ ਆਹ ਪੁਰਾਣਾ ਸਟੀਅਰਿੰਗ ਦੀ ਪਲੇ ਬਹੁਤ ਆ, ਇੰਨੀ ਸਾਰੀ ਪਲੇ ਪੈ ਜਾਂਦੀ ਆ। ਤਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਸਟੀਅਰਿੰਗ ਨਾਲੇ ਪਾਉਂਦੇ ਆ ਆਪਾਂ ਇਹਨੂੰ, ਪੂਰਾ ਦਾ ਪੂਰਾ ਹੀ ਪਾਉਣਾ ਇਹ। ਤਾਂ ਤਾਂ ਫੋਨ ਆਇਆ ਸੀ, ਮੈਂ ਕਿਹਾ ਚੱਲ ਚਪਾ ਕੇ ਪਵਾਉਂਦੇ ਆ। ਮੈਂ ਕਿਹਾ ਬਲੌਗ ਦੀ ਸ਼ੁਰੂਆਤ ਕਰ ਲਈਏ। ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦਿਖਾਉਂਦੇ ਆ ਜਾ ਕੇ ਵਰਕਸ਼ਾਪ 'ਤੇ ਵੀ ਕੀ ਬਣਦਾ ਜੁੜਦਾ ਸਟੀਅਰਿੰਗ ਦਾ, ਕਿੱਦਾਂ ਦਾ ਲੱਗਦਾ ਤੇ ਕਿਵੇਂ ਵਧੀਆ ਬਣਦਾ ਜਾਂ ਨਹੀਂ। ਲਓ ਵੀ ਮਿੱਤਰੋ, ਵਰਕਸ਼ਾਪ 'ਤੇ ਆ ਕੇ ਸਟੀਅਰਿੰਗ ਖੋਲ੍ਹਤਾ ਅਸੀਂ, ਸਫਾਈ ਚੱਲਦੀ ਪਈ ਆ। ਸਾਰਾ ਕੁਝ ਖੋਲ੍ਹਣਾ ਪੈ ਗਿਆ, ਟੈਂਕੀ ਚੱਕਣ ਦੇ ਮਾਰਿਆਂ ਨੇ ਸਾਰਾ ਕੁਝ ਹੀ ਕਰ ਲਿਆ ਹੈ। ਜੇ ਟੈਂਕੀ ਚੱਕ ਹੋ ਜਾਂਦੀ ਫੇਰ ਤਾਂ ਕੋਈ ਟੈਨਸ਼ਨ ਨਹੀਂ, ਟੈਂਕੀ ਸਿੱਧੀ ਚੱਕ ਹੋ ਜਾਣੀ। ਮੈਂ ਕਹਿੰਦਾ ਮੈਂ ਤੇਰੀ ਟੈਂਕੀ ਚੱਕ ਕੇ ਹੀ ਨਾ ਲਈਏ, ਵਿੱਚ ਹੈ ਤਾਂ ਕੁਛ ਨਹੀਂ, ਇੱਕ ਨਟ ਹੀ ਸੀਗੇ ਉੱਦਣ ਜਿਹੜੇ ਆ ਵਾਪਸੀ ਵਾਲੇ।
ਚੱਕ ਨਹੀਂ ਆ, ਉਹ ਰੇਸ ਪਈ ਹੋਈ ਆ, ਰੇਸ ਨਹੀਂ ਵਿੱਚ ਫਸੀ ਹੋਈ ਆ ਇਹਦਾ ਕਰਕੇ ਸੀਗਾ।
ਹੂੰ, ਆਹੋ ਟੈਂਕੀ ਦੇ ਵਿੱਚ ਆ ਨਾ ਇਹ ਸਿਆਪਾ ਆਇਆ ਹੋਇਆ। ਹੂੰ, ਆ ਬਾਹਰਲੀ ਪੈਰ ਵਾਲੀ ਰੇਸ ਫਸੀ ਜੋ ਆ। ਜੇ ਇਹਨੂੰ ਕੱਟ ਕੇ ਦੁਬਾਰਾ ਕਰਦੇ ਤਾਂ ਫੇਰ ਦੁਬਾਰਾ ਵੈਲਡਿੰਗ ਵੁਲਡਿੰਗ ਦਾ ਸਿਆਪਾ ਪੈ ਜਾਣਾ ਸੀ। ਸਟੀਅਰਿੰਗ ਦਿਖਾਉਣਾ ਤੁਹਾਨੂੰ ਜਿਹੜਾ ਲਿਆਂਦਾ। ਆਹ ਸਟੀਅਰਿੰਗ ਆ, ਨਵਾਂ ਹੀ ਆ ਸਟੀਅਰਿੰਗ, ਬਸ ਲਾਇਆ ਪਿਆ ਸੀ। ਹੈਗਾ ਸੈਕਿੰਡ ਹੈਂਡ ਆ, ਪਰ ਉੱਦਾਂ ਰੰਗ ਵੀ ਨਹੀਂ ਵੱਜਾ, ਨਵਾਂ ਹੀ ਪਿਆ। ਬਾਕੀ ਇਹਨੂੰ ਫਿੱਟ ਕਰਕੇ ਦੇਖਦੇ ਹਾਂ ਵੀ ਕਿਹੋ ਜਿਹਾ ਕਰਦਾ ਇਹ ਕੰਮ। ਇੱਧਰ ਆਪਣੇ ਬਾਜ ਦਾ ਆ ਪਿਆ ਪੁਰਾਣਾ ਸਟੀਅਰਿੰਗ, ਬਾਹਲਾ ਹੀ ਖਰਾਬ ਆ, ਸਾਰਾ ਸੀਲਾਂ ਸੂਲਾਂ ਲੀਕ ਕਰਨ ਲੱਗ ਪਈਆਂ। ਆ ਵੀ ਇੱਥੋਂ ਤੇਲ ਨਿਕਲਣ ਲੱਗ ਪਿਆ ਸੀ ਇਹਦਾ, ਦੋਨੇ ਪਾਸਿਓਂ ਨਿਕਲੀ ਜਾਂਦਾ, ਇੱਧਰੋਂ ਵੀ ਨਿਕਲਦਾ ਇਹ। ਆ ਵੀ ਸਾਰਾ ਲੀਕ ਲੂਕ ਕਰ ਗਿਆ ਇਹ। ਇੱਕ ਪਲੇ ਬਹੁਤ ਲੱਗਦਾ, ਕਿੰਨੀ ਪਲੇ ਆ, ਗੇੜਾ ਆ ਜਾਂਦਾ ਇਹਦੇ ਵਿੱਚ। ਨਾ ਤਾਂ ਇੱਥੇ ਜਾ ਕੇ ਮਾੜਾ ਜਿਹਾ ਲੱਗਦਾ ਹੈ।
ਥੱਲੇ ਹੁਣ ਸਫਾਈ ਕਰਕੇ ਤਾਂ ਇਹਨੂੰ ਫੇਰ ਫਿੱਟ ਕਰਦੇ ਆ, ਪਰ ਖੋਲ੍ਹਣਾ ਕਿੰਨਾ ਕੁਛ ਕਰ ਪੈ ਗਿਆ ਇਹਦਾ। ਇਧਰੋਂ ਵੀ ਖੋਲ੍ਹਣਾ ਪਿਆ ਸਟੀਅਰਿੰਗ ਇੱਦਾਂ ਫਿੱਟ ਕਰਨ ਦੇ ਮਾਰੇ ਕਰਕੇ ਵੀ ਟੈਂਕੀ ਦਾ ਨਾ ਵੱਢਣਾ ਪਵੇ ਜੁਗਾੜ। ਇਹ ਤਾਂ ਹੋਣਾ ਕਦੋਂ ਆ? ਹੁਣ ਤਾਂ ਰੈਲਾ ਫੁੱਲ ਹੋਣਾ ਚਾਹੀਦਾ। ਆਹ ਟਾਇਟ ਨਹੀਂ ਗਾ।
ਉਹ ਨਹੀਂ, ਆਪਣਾ ਨਹੀਂ ਪਾਇਆ, ਸਟੀਅਰਿੰਗ ਨਹੀਂ ਪਾਇਆ ਤਾਂ ਕਰਕੇ ਯਾਰ ਆ ਵੀ ਨਵਾਂ ਤੇਲ ਵੀ ਨਵਾਂ ਹੀ ਪਿਆ ਥੋੜਾ ਜੇ ਹੋਇਆ ਵੀ ਨਾ ਚੱਲ ਗਿਆ ਹੋ ਜਾਣਾ ਸੈੱਟ, ਪਰ ਚੱਲਿਆ ਹੀ ਆ।
ਅੱਛਾ, ਹੂੰ, ਸਹੀ ਹੈ, ਸਹੀ ਹੈ। ਹੂੰ ਹੂੰ ਹੂੰ
ਹਾਂ, ਐਨ ਓਕੇ ਰਿਪੋਰਟ ਹੀ ਹੋਣੀ ਆ, ਰਹਿਣਾ ਰਹਿਣਾ।
ਤੇ ਅੱਤੀ ਕਾ ਲੱਠ ਜੀ ਕੱਸ ਲਈ ਇੱਧਰਲੀ, ਲੱਠ ਜੀ ਕੱਸ ਲਈ ਅੱਤੀ ਕਾ।
ਹੈਂ, ਮੈਂ ਕਿਹਾ ਪਹਿਲਾਂ ਰੇਸ ਕੱਸ ਲਈਏ ਯਾਰ।
ਚੱਲ ਮਿਸਤਰੀ ਕਿੱਧਰ ਉਧਰ ਨੂੰ ਕਰਾ ਤਾ ਕਰਦਾ ਕੁਛ।
ਮਿਸਤਰੀ ਆ।
ਹੂੰ। ਉਹ ਤਾਂ ਮਿੱਤਰੋ ਭਾਈ ਪਾਤਾ ਸਟੀਅਰਿੰਗ ਹੁਣ ਇਹਦਾ, ਪਰ ਥੋੜਾ ਜਿਹਾ ਵੱਡਾ ਪਾਇਆ ਹਲੇ, ਪਰ ਹੈਗਾ ਰੈਲਾ ਹੀ ਹੈਗਾ, ਏਦਾਂ ਨੀ ਗਾ ਵੀ ਕੋਈ ਟੈਟ ਹੈਗਾ।